ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ ਪਿਆਰ ਤੇ ਮਿੱਠੀ ਭਰੀ ਜੈ ਮਸੀਹ ਦੀ। ਆਓ ਅੱਜ ਅਸੀਂ ਪਰਮੇਸ਼ਰ ਦੇ ਵਚਨ ਨੂੰ ਦੇਖਦੇ ਹਾਂ। ਪਰਮੇਸ਼ਰ ਦੇ ਵਚਨ ਦੇ ਵਿੱਚ ਕੀ ਲਿਖਿਆ ਹੈ? ਤੁਰਤ ਫੁਰਤ ਦੀ ਸਹਾਇਤਾ ਲਈ ਬੇਨਤੀ। ਜ਼ਬੂਰਾਂ ਦੀ ਪੋਥੀ ਸੱਤਰ ਦੇ ਵਿੱਚ। ਹਾਲੇਲੂਇਆ। ਹੇ ਪਰਮੇਸ਼ਵਰ, ਹੇ ਮੇਰੇ ਛੁਟਕਾਰੇ ਦੇ ਲਈ ਯਹੋਵਾ, ਮੇਰੀ ਸਹਾਇਤਾ ਦੇ ਲਈ ਛੇਤੀ ਕਰ। ਹਾਲੇਲੂਇਆ। ਜਿਹੜੇ ਮੇਰੀ ਜਾਨ ਦੇ ਗਾਹਕ ਹਨ, ਉਹ ਲੱਜਵਾਨ ਹੋਣ ਅਤੇ ਘਾਬਰ ਜਾਣ। ਜਿਹੜੇ ਮੇਰੇ ਬੁਰਾ ਚਾਹੁੰਦੇ ਹਨ, ਉਹ ਪਿਛਾਂਹ ਹਟਾਏ ਜਾਣ ਤੇ ਸ਼ਰਮਿੰਦੇ ਹੋਣ। ਜਿਹੜੇ ਆਹਾ ਕਹਿੰਦੇ ਹਨ, ਉਹ ਆਪਣੀ ਲਾਜ ਦੇ ਮਾਰੇ ਪਿਛਾਂਹ ਹਟ ਜਾਣ। ਜਿੰਨੇ ਤੇਰੇ ਤਾਲਿਬ ਹਨ, ਉਹ ਤੇਰੇ ਵਿੱਚ ਖੁਸ਼ ਤੇ ਆਨੰਦ ਹੋਣ, ਅਤੇ ਜਿਹੜੇ ਤੇਰੀ ਮੁਕਤੀ ਦੇ ਪ੍ਰੇਮੀ ਹਨ, ਉਹ ਸਦਾ ਆਖਦੇ ਰਹਿਣ ਕਿ ਪਰਮੇਸ਼ਰ ਦੀ ਵਡਿਆਈ ਹੋਵੇ। ਮੈਂ ਤਾਂ ਮਸਕੀਨ ਅਤੇ ਕੰਗਾਲ ਹਾਂ। ਹੇ ਪਰਮੇਸ਼ਵਰ, ਮੇਰੇ ਲਈ ਛੇਤੀ ਕਰ। ਤੂੰ ਹੀ ਮੇਰਾ ਸਹਾਇਕ ਅਤੇ ਮੇਰਾ ਛੁਡਾਉਣ ਵਾਲਾ ਹੈ। ਯਹੋਵਾ, ਢਿੱਲ ਨਾ। ਹਾਲੇਲੂਇਆ। ਇਸ ਵਚਨ ਦੇ ਵਿੱਚ ਦਾਊਦ ਕੀ ਆਖਦਾ ਹੈ ਪਰਮੇਸ਼ਰ ਨੂੰ? ਹੇ ਪਰਮੇਸ਼ਰ, ਮੇਰੇ ਛੁਟਕਾਰੇ ਦੇ ਲਈ, ਹੇ ਯਹੋਵਾ, ਮੇਰੀ ਸਹਾਇਤਾ ਦੇ ਲਈ ਛੇਤੀ ਕਰ। ਦਾਊਦ ਕਹਿ ਰਿਹਾ ਪਰਮੇਸ਼ਰ ਨੂੰ ਕਿ ਮੇਰੀ ਸਹਾਇਤਾ ਦੇ ਲਈ ਛੇਤੀ ਕਰ, ਛੇਤੀ ਕਰ। ਜਿਹੜੇ ਮੇਰੀ ਜਾਨ ਦੇ ਗਾਹਕ, ਉਹ ਲੱਜੇਵਾਨ ਤੇ ਘਾਬਰ ਜਾਣ। ਜਿਹੜੇ ਮੇਰੀ ਜਾਨ ਦੇ ਗਾਹਕ ਲੱਜੇਵਾਨ ਤੇ ਘਾਬਰ, ਜਿਹੜੇ ਮੇਰਾ ਬੁਰਾ ਚਾਹੁੰਦੇ ਹਨ, ਉਹ ਪਿਛਾਂਹ ਹਟਾਏ ਜਾਣ ਤੇ ਸ਼ਰਮਿੰਦੇ ਹੋਣ। ਇਹਦੇ ਵਿੱਚ, ਇਸ ਵਚਨ ਵਿੱਚ ਦਾਊਦ ਕਹਿ ਰਿਹਾ, ਜਿਹੜੇ ਉਹਦੇ ਜਾਨ ਦੇ ਗਾਹਕ ਹਨ, ਜਿਹੜੇ ਉਹਦੇ ਬੁਰਾ ਚਾਹੁੰਦੇ ਹਨ ਤੇ ਜਿਹੜੇ ਉਹਨੂੰ ਲੱਜਵਾਨ ਕਰਨਾ ਚਾਹੁੰਦੇ ਤੇ ਉਹ ਘਾਬਰ ਜਾਣ, ਅਤੇ ਜਿਹੜੇ ਦਾਊਦ ਦਾ ਬੁਰਾ ਚਾਹੁੰਦੇ ਹਨ, ਉਹ ਪਿਛਾਂਹ ਹਟਾਏ ਜਾਣ ਤੇ ਸ਼ਰਮਿੰਦਾ ਹੋਣ। ਅੱਜ ਦੇ ਵਚਨ ਦੇ ਦੁਆਰਾ ਪ੍ਰਭੂ ਦੇ ਵਚਨ 'ਚ ਲਿਖਿਆ, ਜਿਹੜਾ ਤੁਹਾਡੇ ਕੋਈ ਵੀ ਬੁਰਾ ਚਾਹੁੰਦਾ ਹੈ ਜਾਂ ਤੁਹਾਡਾ ਕੋਈ ਤੁਹਾਨੂੰ ਪਿਛਾਂਹ ਨੂੰ ਹਟਾਉਣਾ ਚਾਹੁੰਦਾ, ਉਹ ਸਾਰੇ ਹੀ ਅੱਜ ਲੱਜੇਵਾਨ ਹੋਣ। ਜਿਹੜੇ ਆਹ ਕਹਿੰਦੇ ਨੇ, ਉਹ ਆਪਣੀ ਜਾਨ ਦੇ ਮਾਰੇ ਪਿਛਾਂਹ ਹਟ ਜਾਣ। ਅਤੇ ਜਿਹੜਾ ਤੁਹਾਡੇ ਲਈ ਆਹ ਭਰਦੇ ਹਨ, ਜਿਹੜਾ ਤੁਹਾਡੇ ਨੂੰ ਆਹ ਬੋਲਦੇ ਹਨ ਜਾਂ ਤੁਹਾਡੇ ਬਾਰੇ ਮਾੜਾ ਬੋਲਦੇ ਹਨ, ਤੇ ਦਾਊਦ ਕੀ ਆਖਦਾ, ਉਹ ਆਪਣੀ ਲਾਜ ਦੇ ਮਾਰੇ ਪਿੱਛੇ ਹਟ ਜਾਣ। ਜਿੰਨੇ ਤੇਰੇ ਤਾਲਿਬ ਉਹ ਤੇਰੇ ਵਿੱਚ ਖੁਸ਼ ਤੇ ਆਨੰਦ ਹੋਣ, ਅਤੇ ਜਿਹੜੇ ਤੇਰੀ ਮੁਕਤੀ ਦੇ ਪ੍ਰੇਮੀ ਹਨ, ਉਹ ਸਦਾ ਆਖਦੇ ਰਹਿਣ ਕਿ ਪਰਮੇਸ਼ਰ ਦੀ ਵਡਿਆਈ ਹੋਵੇ। ਅਤੇ ਜਿਹੜੇ ਪਰਮੇਸ਼ਵਰ ਦੇ ਸੱਚੇ ਦਾਸ, ਸੱਚੇ ਸੇਵਕ ਅਤੇ ਸੱਚੇ ਮੈਂ ਸੱਚੇ ਜਿਹੜੇ ਪਰਮੇਸ਼ਰ ਨੂੰ ਪਿਆਰ ਕਰਦੇ ਹਨ, ਹਨਾ, ਉਹ ਹਮੇਸ਼ਾ ਖੁਸ਼ ਰਹਿਣ। ਅਤੇ ਜਿਹੜੇ ਤੇਰੀ ਮੁਕਤੀ ਦੇ ਪ੍ਰੇਮੀ ਹਨ, ਉਹ ਸਦਾ ਆਖਦੇ ਰਹਿਣ ਕਿ ਪਰਮੇਸ਼ਰ ਦੀ ਵਡਿਆਈ। ਅਤੇ ਜਿਹੜੇ ਪਰਮੇਸ਼ਰ ਦੀ ਮੁਕਤੀ ਦੇ ਦੇ ਪ੍ਰੇਮੀ ਹਨ, ਉਹ ਸਦਾ ਪਰਮੇਸ਼ਰ ਦੀ ਵਡਿਆਈ ਹੋਵੇ। ਮੈਂ ਤਾਂ ਮਸਕੀਨ ਅਤੇ ਕੰਗਾਲ ਹਾਂ। ਹੇ ਪਰਮੇਸ਼ਰ, ਮੇਰੇ ਲਈ ਛੇਤੀ ਕਰ। ਤੂੰ ਹੀ ਮੇਰਾ ਸਹਾਇਕ, ਮੇਰਾ ਛੁਡਾਉਣ ਵਾਲਾ ਹੈ। ਯਹੋਵਾ, ਢਿੱਲ ਨਾ ਲਾ। ਅੱਜ ਦੇ ਵਚਨ ਦੁਆਰਾ ਅਸੀਂ ਇਸ ਵਚਨ ਵਿੱਚ ਪੜ੍ਹਿਆ ਕਿ ਜਦੋਂ ਕੁਝ ਤੁਸੀਂ ਦੁੱਖਾਂ 'ਚ, ਬਿਮਾਰੀਆਂ 'ਚ ਹੋਵੋ, ਤੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ ਤੇ ਪਰਮੇਸ਼ਰ ਨੂੰ ਕਹਿ, ਛੇਤੀ ਕਰ ਪਰਮੇਸ਼ਰ, ਛੇਤੀ ਕਰ ਮੇਰੇ ਛੁਟਕਾਰੇ ਦੇ ਲਈ, ਯਹੋਵਾ ਮੇਰੀ ਸਹਾਇਤਾ ਦੇ ਲਈ ਛੇਤੀ ਕਰ, ਤੇ ਪਰਮੇਸ਼ਰ ਤੁਹਾਡੇ ਲਈ ਛੇਤੀ ਕਰੇਗਾ, ਤੁਹਾਡੇ ਪ੍ਰਾਰਥਨਾਵਾਂ ਦਾ ਉੱਤਰ ਦੇਗਾ। ਅੱਜ ਦੇ ਵਚਨ ਦੁਆਰਾ ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਤੁਸੀਂ ਹਮੇਸ਼ਾ ਪ੍ਰਾਰਥਨਾ ਵਿੱਚ ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਛੇਤੀ ਕਰ, ਛੇਤੀ ਕਰ। ਕਿਉਂ ਜਿਸ ਤਰ੍ਹਾਂ ਵੀ ਅਸੀਂ ਪਰਮੇਸ਼ਰ ਦੇ ਅੱਗੇ ਜਾਂਦੇ, ਪਰਮੇਸ਼ਰ ਦੇ ਹਜ਼ੂਰ, ਪਰਮੇਸ਼ਰ ਸਾਨੂੰ ਬਲੈਸ ਕਰਦਾ। ਜਦੋਂ ਅਸੀਂ ਪਰਮੇਸ਼ਰ ਨੂੰ ਪ੍ਰੇਮ ਕਰਦੇ ਹਾਂ, ਪਰਮੇਸ਼ਰ ਨੂੰ ਪ੍ਰੇਮ ਕਰਨਾ ਹੀ ਸਭ ਕੁਝ ਹੈ। ਪਰਮੇਸ਼ਰ ਕਹਿੰਦਾ ਹੈ, ਮੈਂ ਤੈਨੂੰ ਤੈਨੂੰ ਮੈਂ।